ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਪਹੁੰਚੇ ਹਾਂ ਲੋਧੀ ਗੁੱਜਰ ਪਿੰਡ ਦੇ ਵਿੱਚ, ਤੇ ਜਿਹੜੀ ਇਹ ਸੱਕੀ ਆ, ਆਹ ਪੂਰੀ ਨੱਕੋ ਨੱਕ ਭਰੀ ਪਈ ਆ। ਆਹ ਤਕਰੀਬਨ ਤੁਹਾਡੇ ਸਾਹਮਣੇ ਹੀ ਆ। ਇਹਦੀ ਖਬਰ ਪਹਿਲਾਂ ਵੀ ਲਾਈ ਸੀ ਕੁਛ ਦਿਨ ਪਹਿਲਾਂ। ਆਹ ਸਾਰਾ ਏਰੀਆ ਜਿਹੜਾ ਤੁਹਾਨੂੰ ਆਹ ਦੂਰ ਤੱਕ ਦਿਖਦਾ ਆ, ਇਹ ਸਾਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਸੀ। ਹੁਣ ਥੋੜ੍ਹਾ ਜਿਹਾ ਘਟਿਆ ਆ, ਪਰ ਜਿੰਨਾ ਵੀ ਪਿੱਛੋਂ ਪਾਣੀ ਆ ਰਿਹਾ, ਉਹ ਸਾਰਾ ਇੱਥੇ ਆ ਕੇ ਫੇਰ ਵੜਦਾ ਪਿਆ ਪਾਣੀ। ਇੱਥੇ ਡੱਕੇ ਲੱਗੀ ਜਾਂਦੇ ਪਏ ਨੇ। ਅੱਜ ਤੱਕ ਸਰਕਾਰ ਦਾ ਕੋਈ ਵੀ ਨੁਮਾਇੰਦਾ ਇੱਥੇ ਤੱਕ ਨਹੀਂ ਪਹੁੰਚਿਆ। ਆਓ ਜੀ, ਤੁਹਾਨੂੰ ਪਿੰਡ ਵਾਲੇ ਬੰਦਿਆਂ ਨਾਲ ਗੱਲ ਕਰਵਾਉਂਦੇ ਆਂ। ਹਾਂਜੀ ਵੀਰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਰ ਜੀ, ਅਸੀਂ ਰਿਕੁਐਸਟ ਕਰਦੇ ਹਾਂ ਸਰਕਾਰ ਅੱਗੇ ਕਿ ਆਹ ਜਿਹੜਾ ਅਜਨਾਲਿਓਂ ਰਮਦਾਸ, ਡੇਰਾ ਬਾਬਾ ਨਾਨਕ, ਤੋਬਾ, ਇਹ ਸਾਰਾ ਪਾਣੀ ਇੱਥੇ ਆਉਣਾ ਆ। ਤੇ ਇੱਦਾਂ ਵੇਖੋ, ਬੂਟੀ ਫਸੀ ਹੋਈ ਆ ਇੱਥੇ। ਬਸ ਆਉਂਦੇ ਆ, ਫੋਟੋਆਂ ਖਿੱਚ ਕੇ ਚਲੇ ਜਾਂਦੇ ਆ। ਉਹ ਪੁਲ ਵੀ ਬੰਦ ਹੋਇਆ ਪਿਆ। ਜੇਕਰ ਪਹਿਲਾਂ ਹੀ ਫਸਲਾਂ ਤਾਂ ਪਹਿਲਾਂ ਹੀ ਰਾਵੀ ਦਾ ਜਿਹੜਾ ਪਾਣੀ ਉੱਪਰ ਨੂੰ ਆਇਆ ਸੀ, ਉਹਨੇ ਹੀ ਫਸਲਾਂ ਖਰਾਬ ਕਰ ਦਿੱਤੀਆਂ, ਪਰ ਜੋ ਉੱਚੇ ਥਾਵਾਂ ਤੇ ਰਹਿੰਦੀਆਂ ਆ, ਉਹ ਵੀ ਖਰਾਬ ਹੋਣਗੀਆਂ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ ਵੀ ਇਹ ਬੂਟੀ ਕੱਢੀ ਜਾਵੇ ਤਾਂ ਕਿ ਬਚਾਅ ਹੋ ਸਕੇ। ਧੰਨਵਾਦ। ਦਰ ਜਿਹੜੇ ਆ ਉਹ ਖੋਲ੍ਹੇ ਜਾਣ, ਦੂਜੇ ਅਗਲੇ ਪੁਲ ਦੇ ਸਾਰੇ ਦਰ ਖੋਲ੍ਹੇ ਜਾਣ। ਸਿਰਫ ਦੋ ਹੀ ਦਰ ਉੱਪਰ ਆ, ਬਾਕੀ ਸਾਰੇ ਬੂਟੀ ਫਸੀ ਹੋਈ ਆ, ਬੰਦ ਕੀਤੇ ਹੋਏ ਸਰਕਾਰ।
ਹਾਂਜੀ ਵੀਰ ਜੀ।
ਸਾਡੀ ਤੇ ਇਹੋ ਬੇਨਤੀ ਆ ਵੀ ਪ੍ਰਸ਼ਾਸਨ ਗਾੜੀ ਆ ਕੇ ਇਹਦਾ ਮਸਲਾ ਹੱਲ ਕਰਨ ਤੇ ਸਾਡੇ ਬਾਰੇ ਸੋਚਣ।
ਜਿੱਦਾਂ ਕਿ ਪਿੰਡ ਵਾਲਿਆਂ ਤੋਂ ਸਾਰਿਆਂ ਤੋਂ ਪਤਾ ਲੱਗਾ, ਵੀਰਾਂ ਤੋਂ, ਕਿ ਇੱਥੋਂ ਤੱਕ ਹਾਲੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਤੇ ਨਾ ਕੁਝ ਜਿਹੜੀਆਂ ਜਥੇਬੰਦੀਆਂ ਹੈਗੀਆਂ, NGO, ਉਹ ਵੀ ਹਾਲੇ ਤੱਕ ਇੱਥੇ ਨਹੀਂ ਪਹੁੰਚੀ ਤੇ ਕਿਸੇ ਨੇ ਹਾਲੇ ਤੱਕ ਪਿੰਡ ਦੀ ਸਾਰ ਨਹੀਂ ਲਈ। ਤੇ ਸਾਰਿਆਂ ਨੂੰ ਬੇਨਤੀ ਆ ਕਿ ਇਹ ਖਬਰ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।